ਜੇਕਰ ਤੁਸੀਂ ਵੀ ਆਪਣੇ ਦੋ ਪਹੀਆ ਜਾਂ ਫਿਰ ਚਾਰ ਪਹੀਆ ਵਾਹਨ ਸੜਕਾਂ ਜਾਂ ਫਿਰ ਗਲੀਆਂ ਦੇ ਵਿੱਚ ਅ, ਖੜੇ ਕਰਕੇ, ਲੋਕ ਕਰਕੇ ਬੇਫਿਕਰ ਹੋ ਜਾਂਦੇ ਹੋ ਕਿ ਭਾਈ ਤੁਹਾਡਾ ਜਿਹੜਾ ਕਿ ਵਾਹਨ ਹੈ ਉਹ ਸੁਰੱਖਿਅਤ ਥਾਂ ਦੇ ਉੱਪਰ ਖੜੇ ਨੇ ਤੇ ਕੋਈ ਜਿਹੜਾ ਕਿ ਉਸ ਦੇ ਨਾਲ ਕੋਈ ਅਣਸੁਖਾਵੀਂ ਘਟਨਾ ਨਹੀਂ ਹੋ ਸਕਦੀ, ਪਰ ਤੁਸੀਂ ਭੁਲੇਖੇ ਦੇ ਵਿੱਚ ਹੋ, ਕਿਉਂਕਿ ਇਹ ਵੀਡੀਓ ਆਪਣੇ ਆਪ ਦੇ ਵਿੱਚ ਬਹੁਤ ਕੁਝ ਦਰਸਾਉਂਦੀ ਹੈ, ਜੋ ਵੀਡੀਓ ਤੁਹਾਡੇ ਨਾਲ ਹੁਣ ਅ, ਸਾਂਝੀ ਕਰਨ ਜਾ ਰਹੇ ਹਾਂ ਕਿ ਦੇਖੋ ਕਿਵੇਂ ਇਹ ਜਿਹੜੇ ਸ਼ਾਤਰ ਚੋਰ ਹੁੰਦੇ ਨੇ ਮਾਸਟਰ ਕੀ ਦੇ ਜ਼ਰੀਏ ਬੜੀ ਆਸਾਨੀ ਦੇ ਨਾਲ ਤੁਹਾਡੀ ਲੌਕ ਕੀਤੀ ਗਈ ਗੱਡੀ ਨੂੰ ਖੋਲ੍ਹਦੇ ਨੇ ਅਤੇ ਫਿਰ ਉਸੇ ਗੱਡੀ ਨੂੰ ਚੋਰੀ ਕਰਕੇ ਉਸੇ ਦੇ ਉੱਪਰ ਸਵਾਰ ਹੋ ਕੇ ਫਰਾਰ ਹੋ ਜਾਂਦੇ ਨੇ। ਹੁਣ ਤਾਜ਼ਾ ਜਿਹੜੀ ਕਿ ਘਟਨਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਸਥਿਤ ਗਾਰਡਨ ਕਲੋਨੀ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਦਿਨ ਦਿਹਾੜੇ ਮੋਟਰਸਾਈਕਲ ਚੋਰੀ ਕੀਤਾ ਗਿਆ। ਦੇਖ ਸਕਦੇ ਹੋ ਕਿ ਸੁੰਨਸਾਨ ਗਲੀ ਦੇ ਵਿੱਚ ਜਿਹੜਾ ਕਿ ਦੁਪਹਿਰ ਦਾ ਵੇਲਾ ਹੈਗਾ ਆ, ਇੱਕ ਚੋਰ ਜਿਸ ਨੇ ਅ, ਟੋਪੀ ਪਹਿਨੀ ਹੋਈ ਆ ਤੇ ਵਾਈਟ ਅਤੇ ਬਲੈਕ ਡੱਬ ਖੜੱਬੀ ਜਿਹੜੀ ਕਿ ਸ਼ਰਟ ਅ, ਪਾਈ ਹੋਈ ਹੈ, ਚੈੱਕ ਸ਼ਰਟ ਪਾਈ ਹੋਈ ਹੈ ਤੇ ਉਸ ਦੇ ਵੱਲੋਂ ਆਸ-ਪਾਸ ਦੀ ਸਥਿਤੀ ਨੂੰ ਘੋਖਿਆ ਜਾ ਰਿਹਾ ਹੈ, ਰੇਕੀ ਕੀਤੀ ਜਾਂਦੀ ਹੈ ਕਿ ਕੋਈ ਗਲੀ ਦੇ ਵਿੱਚ ਬਾਹਰ ਤਾਂ ਨਹੀਂ ਹੈਗਾ ਤੇ ਇਸੇ ਮੌਕੇ ਦਾ ਫਾਇਦਾ ਚੁੱਕਦਿਆਂ ਹੋਇਆਂ ਜਿਹੜਾ ਚੋਰ ਹੈ ਆਪਣੀ ਮਾਸਟਰ ਕੀ ਦੇ ਜ਼ਰੀਏ ਕਾਰ ਦੇ ਬਿਲਕੁਲ ਸਾਹਮਣੇ ਖੜੀ ਮੋਟਰਸਾਈਕਲ ਦਾ ਲੋਕ ਖੋਲ੍ਹਦਾ ਹੈ ਅਤੇ ਫਿਰ ਕਿੱਕ ਮਾਰ ਕੇ ਉਸੇ ਮੋਟਰਸਾਈਕਲ ਤੇ ਸਵਾਰ ਹੋ ਕੇ ਉੱਥੋਂ ਅ, ਫਰਾਰ ਹੋ ਜਾਂਦਾ ਹੈ। ਇਹ ਜਿਹੜਾ ਕਿ ਪੂਰਾ ਘਟਨਾਕ੍ਰਮ ਹੈ ਘਰ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਅ, ਕੈਦ ਹੋਇਆ, ਜਿਸ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਬੇਖੌਫ ਚੋਰ ਦੇ ਵੱਲੋਂ ਕਿੰਨੀ ਆਸਾਨੀ ਦੇ ਨਾਲ ਕੁਝ ਹੀ ਸੈਕਿੰਡ ਦੇ ਵਿੱਚ ਇਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਫਿਰ ਉਸੇ ਬਾਈਕ ਦੇ ਉੱਪਰ ਸਵਾਰ ਹੋ ਕੇ ਜਿਹੜਾ ਕਿ ਚੋਰ ਹੈ ਉਹ ਰਫੂ ਚੱਕਰ ਹੋਇਆ। ਉਧਰ ਬਾਈਕ ਮਾਲਕ ਦੇ ਵੱਲੋਂ ਹੁਣ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਪੁਲਿਸ ਦਾ ਵੀ ਕਹਿਣਾ ਹੈ ਕਿ ਜਲਦ ਹੀ ਜਿਹੜਾ ਕੀ ਹੈ ਇਸ ਚੋਰ ਨੂੰ ਫੜ ਲਿਆ ਜਾਵੇਗਾ। ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਪਰ ਇਸ ਚੋਰ ਦੀ ਜਿਹੜੀ ਹੈ ਜਲਦ ਗ੍ਰਿਫਤਾਰੀ ਦੀ ਗੱਲ ਆਖੀ ਜਾ ਰਹੀ ਹੈ। ਸੋ ਵਾਕਈ ਜਿਹੜਾ ਕਿ ਘਟਨਾਕ੍ਰਮ ਵਾਪਰਿਆ ਉਹ ਆਪਣੇ ਆਪ ਦੇ ਵਿੱਚ ਬਹੁਤ ਸਵਾਲ ਖੜੇ ਕਰਦਾ ਹੈ, ਭਾਵੇਂ ਉਹ ਸੁਰੱਖਿਆ ਇੰਤਜ਼ਾਮਾਂ ਨੂੰ ਲੈ ਕੇ ਹੋਣ, ਕਿਉਂਕਿ ਪੁਲਿਸ ਦੇ ਆਲਾ ਅਫਸਰ ਜਿਹੜੇ ਹੈਗੇ ਨੇ ਉਹ ਸੁਰੱਖਿਆ ਦੇ ਦਾਅਵੇ ਕਰਦੇ ਨਹੀਂ ਥੱਕਦੇ, ਪਰ ਦਿਨ ਦਿਹਾੜੇ ਜਿਹੜੀਆਂ ਕਿ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਉਹ ਤਮਾਮ ਸਵਾਲ ਖੜੇ ਕਰਦੀਆਂ ਨੇ ਅ, ਕਾਰਜ ਪ੍ਰਣਾਲੀ ਦੇ ਉੱਪਰ। ਬੇਸ਼ੱਕ ਆਪਾਂ ਦੇਖਦੇ ਹਾਂ ਕਿ ਥਾਂ ਥਾਂ ਪੁਲਿਸ ਦੀ ਨਾਕੇਬੰਦੀ ਹੁੰਦੀ ਹੈ ਤੇ ਪੀਸੀਆਰ ਟੀਮਾਂ ਦੀ ਗਸ਼ਤ ਵੀ ਹੁੰਦੀ ਹੈ, ਪਰ ਜਿਹੜੀਆਂ ਦਿਨ ਦਿਹਾੜੇ ਇਹ ਵਾਰਦਾਤਾਂ ਵਾਪਰ ਰਹੀਆਂ ਨੇ ਇਸ ਦੇ ਅ, ਪਿੱਛੇ ਜਿਹੜਾ ਕੀ ਹੈ ਵੱਡਾ ਕਾਰਨ ਇਹੀ ਹੈ ਕਿ ਲੱਗਦਾ ਹੈ ਕਿ ਚੋਰਾਂ ਨੂੰ ਕਾਨੂੰਨ ਦਾ ਕੋਈ ਡਰ ਭੈ ਨਹੀਂ ਹੈ। ਸੋ ਲੋੜ ਹੈ ਸੁਰੱਖਿਆ ਇੰਤਜ਼ਾਮਾਂ ਨੂੰ ਹੋਰ ਵੀ ਪੁਖਤਾ ਕਰਨ ਦੀ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ।